ਦੇਖੋ ਪਹਿਲਾਂ ਤਾਂ ਮੇਰੇ ਲਈ ਬੜੀ ਦੁੱਖ ਦੀ ਗੱਲ ਹੈ ਕਿ ਮੈਨੂੰ ਵਰਿੰਦਰ ਸਿੰਘ ਘੋਮੜ ਦੇ ਭੋਗ ਤੇ ਆਉਣਾ ਪਿਆ। ਨਾ ਉਹਦੀ ਜਾਣ ਜਾਂਦੀ ਨਾ ਅਸੀਂ ਭੋਗ ਤੇ ਆਉਂਦੇ। ਆਪਣੇ ਆਪਣੇ ਘਰਾਂ 'ਚ ਕੰਮ ਕਰਦੇ। ਨਾ ਰਾਜਵੀਰ ਜਵੰਦੇ ਦੀ ਜਾਣ ਜਾਂਦੀ। ਅਸੀਂ ਘਰਾਂ 'ਚ ਕੰਮ ਕਰਦੇ ਰਹਿੰਦੇ। ਸੋਸ਼ਲ ਮੀਡੀਆ ਨੇ ਵੀ ਸਾਥ ਮਿਲਦਾ। ਪਰ ਸਵਾਲ ਇਹ ਆ ਮੇਰੇ ਕੋਲ ਕੋਈ ਕੋਲਾਬੇ ਆ ਇਹ ਜੋ ਮੌਤ ਹੈਗੀ ਹੈ ਕਿ ਸ਼ੋਲਡਰ ਨਾਲ ਹੀ ਹੋਗੀ ਪਿੱਛੇ ਮੈਨੂੰ ਇੱਕ ਨੇ ਸਵਾਲ ਕੀਤਾ ਕਹਿੰਦੇ ਵੀ ਡਾਕਟਰ ਨੇ ਕਹਿੰਦੇ ਆ ਰਾਜਵੀਰ ਜਵੰਤ ਸੌਰੀ ਡਾਕਟਰ ਕਹਿੰਦੇ ਆ ਵੀ ਘੁੰਮਣ ਦੀ ਗਲਤੀ ਸੀ ਕੀ ਗਲਤੀ ਹੋ ਸਕਦੀ ਹੈ ਇੱਕ ਮਰੀਜ਼ ਦੀ ਜਾ ਕੇ ਹਸਪੀਟਲ ਦੇ ਵਿੱਚ ਆਪ ਕੁਝ ਮਾਰ ਲੂਗਾ ਆਪ ਡਿਗ ਲਾ ਲੂਗਾ ਨਹੀਂ ਨਾ ਨਾਰਮਲ ਜੀ ਗੱਲ ਆ ਉਹ ਉਥੇ ਜਾ ਉਹਨੇ ਜਾ ਕੇ ਆਪਣਾ ਟ੍ਰੀਟਮੈਂਟ ਕਰਵਾਇਆ ਟ੍ਰੀਟਮੈਂਟ ਕਰਵਾਉਣ ਤੇ ਉਹਨੇ ਕਿ ਇੰਜੈਕਸ਼ਨ ਦੇਣਾ ਸੀ ਜੋ ਕਿ ਸਿਰਫ ਨੈਸਟੀਸੀਆ ਬਣਦਾ ਨੈਸਟੀਸੀਆ ਹੀ ਬਣਦਾ ਹੋਰ ਕੋਈ ਦਵਾਈ ਨਹੀਂ ਬਣਦੀ ਉਦੋਂ ਬਾਅਦ ਤਾਂ ਕੈਂਚੀਆਂ ਦਾ ਕੰਮ ਆ ਮਤਲਬ ਗਲਤੀ ਕਿਤੇ ਆ ਡਾਕਟਰਾਂ ਵੱਲ ਹੀ ਹੋਈ ਨਾ ਵੀ ਜੋ ਵੀ ਚੀਜ਼ ਦੀ ਡੋਜ਼ੇ ਦਿੱਤੀ ਗਈ ਜਿਸ ਦਿਨ ਉਹਦੀ ਡੈਥ ਹੋ ਗਈ ਹਾਰਟ ਅਟੈਕ ਆਇਆ ਉਹ ਤੰਦਰੁਸਤ ਗਿਆ ਸੀ ਮੈਂ ਅਸੀਂ ਫਿਟਨੈਸ ਦੇ ਵਿੱਚ ਆ ਅਸੀਂ ਹਰ ਤਿੰਨ ਮਹੀਨਿਆਂ ਬਾਅਦ ਆਪਣੇ ਟੈਸਟ ਕਰਾਉਂਦੇ ਆ ਸਾਨੂੰ ਹਾਰਟ ਦਾ ਹਰ ਇੱਕ ਚੀਜ਼ ਦੀ ਗਤੀ ਪਤਾ ਰਹਿੰਦੀ ਆ ਠੀਕ ਹੈ ਬਾਕੀ ਘਟਨਾਵਾਂ ਦਾ ਹਰ ਇੱਕ ਬੰਦੇ ਨਾਲ ਵਾਪਰਦੀਆਂ ਨੇ ਸੜਕ ਤੇ ਜਾਂਦੇ ਤੁਰੇ ਜਾਂਦੇ ਬੰਦਿਆਂ ਨਾਲ ਵਾਪਰਦੀਆਂ ਨੇ ਹੁਣ ਤੁਸੀਂ ਅੱਜ ਇੱਥੇ ਘੁੰਮਣ ਦੇ ਭੋਗ ਤੇ ਕੱਲ ਕਿਸੇ ਹੋਰ ਦੇ ਖੜੇ ਹੋਗੇ ਠੀਕ ਹੈ ਨਹੀਂ ਅੱਜ ਦੀ ਖਬਰ ਹੈ ਕੱਲ ਨੂੰ ਪੁਰਾਣੀ ਹੋ ਜੇਣੀ ਆ ਕੱਲ ਨੂੰ ਨਵੀਂ ਖਬਰ ਦੇ ਦੇਣੀ ਜਵੰਦੇ ਦੀ ਖਬਰ ਪੁਰਾਣੀ ਹੋਈ ਤੈਨੂੰ ਘੁੰਮਣ ਨਹੀਂ ਮਿਲਗੀ ਆਪਣੇ ਭੱਲਾ ਸਾਹਿਬ ਦੀ ਖਬਰ ਪੁਰਾਣੀ ਹੋਈ ਤੈਨੂੰ ਰਾਜਵੀਰ ਜਵੰਦੇ ਦੀ ਮਿਲਗੀ ਠੀਕ ਹੈ ਇਹਦਾ ਨਿਊਜ਼ ਨੇ ਇਹਨਾਂ ਨੇ ਪ੍ਰਾਣੀਆਂ ਹੋ ਜਾਣਾ ਡੱਬੇ 'ਚ ਪਾ ਕੇ ਡਸਟਬਿਨ ਚਲੇ ਜਾਣਾ ਇਹਨਾਂ ਨੂੰ ਕਿੰਨਾ ਤਾਜ਼ਾ ਰੱਖ ਸਕਦੇ ਆ ਲੈ ਦੇ ਕੇ ਸਾਡੇ ਕੋਲ ਸਿਹਤ ਹੀ ਆ ਯਾਰ ਇਹਦੇ ਨਾਲ ਹੀ ਤੁਰੇ ਫਿਰਦੇ ਆ ਨਾਲ 9 ਦੇ ਵਿੱਚ ਦਰਦ ਹੋਵੇ ਨਾ ਸਾਡੇ ਤੋਂ ਤੁਰਿਆ ਨਹੀਂ ਜਾਂਦਾ ਅਸੀਂ ਸਾਰੇ ਭੇਟੀਆਂ 50 ਰੁਪਈਆਂ ਦੇ ਦਾ ਅਸੀਂ ਹੱਥ ਨਹੀਂ ਲਾਉਦੇ ਸਿਹਤ ਤਾਂ ਚੰਗੀ ਨਹੀਂ ਹੈਗੀ ਅਸੀਂ ਰੁਪਈਆਂ ਨੂੰ ਚੱਕਣਾ ਲੈ ਦੇ ਕੇ ਸਿਹਤ ਹੀ ਆ ਚਾਹ ਕਿਸੇ ਵੀ ਕਿਸੇ ਵੀ ਮਹਿਕਮੇ 'ਚ ਕੋਈ ਕੰਮ ਕਰਦਾ ਚਾਹੇ ਕੋਈ ਸਾਡੇ ਫੀਲਡ 'ਚ ਜਾ ਚਾਹੇ ਕੋਈ ਸਾਧੂ ਸੰਤ ਵੀ ਆ ਰੱਬ ਦੇ ਨੇੜੇ ਆ ਜਿੰਨਾ ਮਰਜੀ ਠੀਕ ਹੈ ਸਿਹਤ ਤਾਂ ਉਹਨੂੰ ਵੀ ਚਾਹੀਦੀ ਹੈ ਠੀਕ ਹੈ ਹੁਣ ਕਿੰਨੇ ਸੰਤ ਨੇ ਜਿਹੜੇ ਪਿੱਛੇ ਖਬਰਾਂ ਆਈਆਂ ਕਿ ਬਰਿੰਦਾਵਨ ਤੋਂ ਵੀ ਆਈ ਵੀ ਉਹਨਾਂ ਦੀ ਸਿਹਤ ਠੀਕ ਨਹੀਂ ਹੈ ਲੈ ਦੇਖੇ ਸਿਹਤ ਹੀ ਆ ਜੇ ਉਹਨਾਂ ਦੀ ਸਿਹਤ ਠੀਕ ਰਹੂਗੀ ਉਹ ਸਾਨੂੰ ਉਪਦੇਸ਼ ਵੀ ਦੇਣਗੇ ਉਹਨਾਂ ਦੀ ਸਿਹਤ ਠੀਕ ਰਹੂਗੀ ਕੋ ਮਰ ਕੇ ਸਾਨੂੰ ਫਿਟਨੈਸ ਦਾ ਗੈਨ ਵੀ ਦੇਣਗੇ ਲੈ ਦੇਖੇ ਸਿਹਤ ਹੀ ਬਚਦੀ ਆ ਜਦੋਂ ਸਾਡੀ ਸਿਹਤ ਹੀ ਖਤਰੇ 'ਚ ਪੈ ਗਈ ਫਿਰ ਤਾਂ ਸਮਾਜ ਦੇ ਵਿੱਚ ਉਹਦਾ ਡਰ ਡਰ ਕੇ ਜੀਣਾ ਅਸੀਂ ਤੁਰੇ ਜਾਂਦੇ ਸੜਕ ਦੇ ਤੁਰੇ ਜਾਂਦੇ ਜਾਂ ਕੁਝ ਵੀ ਘਟਦਾ ਸਕਾਰ ਹੋਣ ਤੋਂ ਪਹਿਲਾਂ ਸੋਚਦੇ ਆ ਡਾਕਟਰ ਹੈਗੇ ਆ ਜਲੰਧਰ ਸ਼ਹਿਰ 'ਚ ਖੜੇ ਆ ਮਨਾਂ ਦਾ ਏਸ਼ੀਆ ਦਾ ਸਭ ਤੋਂ ਵੱਡਾ ਹਸਪੀਟਲ ਵੱਧ ਨੇ ਇੱਥੇ ਸੁਣਿਆ ਮੈਂ ਹੈਨਾ ਇੱਥੇ ਜ਼ਿੰਦਗੀਆਂ ਸੇਵ ਨਹੀਂ ਹੈਗੀਆਂ ਇਹ ਦੁਕਾਨਾ ਖੋਲਣ ਨਾਲ ਤਾਂ ਕੁਝ ਨਹੀਂ ਹੁੰਦਾ ਨਾ ਆਜ ਇਨਸਾਫ਼ ਦੇ ਮਤਲਬ ਕਰ ਰਹੇ ਕਿ ਐਡਰਮਾਰਕੀ ਤੋਂ ਨਿਕਲਿਆ ਗਿਆ ਕੀ ਲੱਗਦਾ ਇਨਸਾਨ ਬਣ ਸਕਦਾ ਹੈ ਯਾਰ ਅਸੀਂ ਕੀ ਕਰ ਸਕਦੇ ਆ ਅਸੀਂ ਲੈ ਦੇ ਕੇ ਕੀ ਕਰ ਸਕਦੇ ਆ ਅਸੀਂ ਇੱਕ ਇਨਸਾਫ਼ ਮੰਗ ਸਕਦੇ ਆ ਠੀਕ ਹੈ ਉਹ ਕਿੰਨੇ ਕੇ ਦਿਨ ਮੰਗਾਗੇ ਆਕਾ ਕਿ ਹਰ ਇੱਕ ਦੀਆ ਪ੍ਰੋਬਲਮ ਨਹੀਂ ਤੁਸੀਂ ਮੈਕ ਲੈ ਕੇ ਨਹੀਂ ਆਓਗੇ ਤੁਹਾਡੇ ਘਰ ਬੱਚਾ ਤੁਡੀ ਕਰ ਘਰ ਆੜੀ ਆ ਤੁਹਾਡੇ ਕੋਲ ਮਾਪਿਓ ਹੈ ਤੇਰਾ ਆਪਣਾ ਕੰਮ ਹੈ ਤੇਰਾ ਆਪਣਾ ਕੰਮ ਹੈ ਤੁਹਾਨੂੰ ਕਿਤੋਂ ਗਾਲਾਂ ਪੈ ਰਹੀਆਂ ਨੇ ਕਿਸੇ ਦਾ ਕੋਈ ਘਰ ਵਾਲਾ ਬਾਈਫਰ ਨੂੰ ਪਿੱਛੇ ਤੱਕ ਇਹ ਸਭ ਦੇ ਆਪਣੇ ਆਪਣੇ ਮਸਲੇ ਆ ਮਸਲੇ ਸਿਰਫ ਇੰਪੋਰਟੈਂਟ ਆਪਣੇ ਹੀ ਆ ਗੱਲ ਇਹ ਜ਼ਰੂਰੀ ਹੈ ਕਿ ਇਹਨਾਂ ਦੇ ਮਸਲੇ ਸਾਡੇ ਤੱਕ ਨਾ ਪਹੁੰਚ ਜਾਣ ਠੀਕ ਹੈ ਅਸੀਂ ਵੀ ਜਾਣਾਂ ਗੱਲ ਨੂੰ ਕੋਈ ਪਤਾ ਨਹੀਂ ਪੰਗੇ ਲੈਂਦੇ ਰਹੇ ਨੇ ਵੇਟ ਡਿੱਗੇ ਜੇ ਉੱਤੇ ਕੁਝ ਹੋ ਜੇ ਮੋਟਰਸਾਈਕਲ ਗੱਡੀ ਦਾ ਐਕਸੀਡੈਂਟ ਹੋ ਜੇ ਮਸਲਾ ਸਿਹਤ ਦਾ ਇਹਨੂੰ ਕਿਵੇਂ ਸੁਰੱਖਿਅਤ ਰੱਖਿਆ ਜਾਵੇ ਸਵਾਲ ਬਣਦਾ ਇਨਸਾਫ ਵੀ ਬਣਦਾ ਇਹਨਾਂ ਨੇ ਸਵਾਲ ਕਰਨਾ ਉਹ ਅਸੀਂ ਆ ਤਿੰਨ ਕਰੋੜ ਪੰਜਾਬੀ ਜਿਹਨਾਂ ਨੇ ਇਨਸਾਫ ਦੇਣਾ ਉਹ ਵੀ ਪੰਜਾਬੀ ਨੇ ਬੱਚੇ ਉਹਨਾਂ ਦੇ ਵੀ ਨੇ ਪੜਦੇ ਉਹਨਾਂ ਦੇ ਵੀ ਨੇ ਸਕੂਲਾਂ 'ਚ ਕਾਲਜਾਂ 'ਚ ਹਸਪੀਟਲਾਂ 'ਚ ਜਾਣਗੇ ਉਹ ਵੀ ਜੇ ਅੱਜ ਉਹ ਸਾਡੇ ਵੱਲ ਧਿਆਨ ਨਹੀਂ ਦੇਣਗੇ ਕੱਲ੍ਹ ਵਾਰੀ ਉਹਨਾਂ ਦੀ ਵੀ ਆ ਇਹ ਤਾਂ ਲੈਣੇ ਨੇ ਦੇਣਾ ਇੱਥੇ ਆ ਗਿਵ ਐਂਡ ਟੇਕ ਆ ਲਈ ਜਾਓ ਦੇਚਾ ਥੈਂਕ ਯੂ